ਪੁਰਾਣੇ ਪਿੰਡ ਦੀ ਖ਼ੁਸ਼ਬੂ। ਇਹ ਗੱਲ ਸੱਤਰ ਦੇ ਦਹਾਕੇ ਦੀ ਹੈ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਲੋਕ ਮਿੱਟੀ ਨਾਲ ਜੁੜੇ ਹੋਏ ਸੀ। ਨਾ ਕੋਈ ਮੋਬਾਈਲ ਸੀ, ਨਾ ਟੀਵੀ, ਪਰ ਹਰ ਦਿਲ 'ਚ ਪਿਆਰ ਸੀ, ਸਾਫ਼ ਦਿਲਾਂ ਵਾਲੇ ਲੋਕ ਸੀ। ਸਵੇਰ ਪੈਂਦੇ ਹੀ ਭੈਣ ਜੀ ਰਾਮੋ ਦੇ ਘਰ ਰੋਟੀ ਪਕਾਉਣ ਦੀ ਸੁਗੰਧ ਆਉਂਦੀ। ਉਹ ਟਾਟ 'ਤੇ ਬੈਠੀ ਰੋਟੀਆਂ ਵੇਲਦੀ, ਨਾਲ ਹੀ ਅਣਪੁੱਛੀ ਮਹਿਮਾਨੀ ਵਾਂਗ ਮੁਰਾਦਾਂ ਭਰੀ ਦਾਲ ਬਣਾਉਂਦੀ। ਪਿੰਡ ਦੇ ਬੱਚੇ ਨੰਗੇ ਪੈਰੀਂ ਗੋਹਿਆਂ 'ਚ ਖੇਡਦੇ, ਮਿੱਟੀ ਨਾਲ ਲਿੱਪੇ ਹੋਏ। ਘਰਾਂ 'ਚ ਮਾਵਾਂ ਦੀਆਂ ਦੁਆਵਾਂ ਸੁਣਾਈ ਦਿੰਦੀਆਂ। ਪਿੰਡ ਦਾ ਚੌਂਕ, ਜਿੱਥੇ ਹਰੇਕ ਸਵੇਰ ਪੰਚਾਇਤ ਵੀ ਬੈਠਦੀ ਸੀ। ਸ਼ਾਮ ਨੂੰ ਝੁੰਡ ਬਣਾਉਂਦੇ ਲੋੜੀਂਦੇ ਲੋਕ ਗੱਲਾਂ ਕਰਦੇ। ਕਿਸੇ ਨੂੰ ਦੁੱਖ ਹੁੰਦਾ ਤਾਂ ਪੂਰਾ ਪਿੰਡ ਉਸਦੇ ਨਾਲ ਖੜ੍ਹਾ ਹੋ ਜਾਂਦਾ। ਸ਼ਾਮ ਨੂੰ ਗੋਹਿਆਂ 'ਚੋਂ ਚਰਖੜੀਆਂ ਖੇਡਦੀਆਂ ਕੁੜੀਆਂ, ਮੋਹਣੀ ਦੀ ਮਾਂ ਦੀਆਂ ਚੀਕਾਂ, "ਓਏ ਛੋਰੀਏ, ਰਾਤ ਹੋ ਗਈ, ਘਰ ਆਜਾ।" ਇਹ ਆਵਾਜ਼ਾਂ ਅਜੇ ਵੀ ਹਵਾ ਵਿੱਚ ਗੂੰਜਦੀਆਂ ਲੱਗਦੀਆਂ ਹਨ। ਉਸ ਪਿੰਡ ਦਾ ਹਵਾ ਵਿੱਚ ਇੱਕ ਖ਼ਾਸ ਮਿੱਟੀ ਦੀ ਖ਼ੁਸ਼ਬੂ ਸੀ, ਜਿਸ ਵਿੱਚ ਪਿਆਰ ਸੀ, ਸਦਕੇ ਜਾਣ ਵਾਲੇ ਰਿਸ਼ਤੇ ਸਨ ਤੇ ਉਹ ਰੁੱਖ ਜੋ ਪਿੰਡ ਦੀ ਹਰ ਖ਼ੁਸ਼ੀ ਤੇ ਦੁੱਖ ਦੇ ਗਵਾਹ ਰਹੇ। ਪੁਰਾਣੇ ਪਿੰਡਾਂ ਦੀ ਖ਼ੁਸ਼ਬੂ ਸਿਰਫ਼ ਮਿੱਟੀ ਦੀ ਹੀ ਨਹੀਂ ਸੀ, ਉਹ ਇਨਸਾਨੀਅਤ, ਭਰੋਸੇ ਅਤੇ ਰਿਸ਼ਤਿਆਂ ਦੀ ਵੀ ਸੀ। ਅਸੀਂ ਅੱਜ ਵੀ ਉਹ ਪਿਆਰ ਲੈ ਸਕਦੇ ਹਾਂ, ਜੇਕਰ ਅਸੀਂ ਮਿੱਠੀ ਗੱਲਾਂ, ਸਾਫ਼ ਦਿਲਾਂ ਤੇ ਇੱਕ ਦੂਜੇ ਨਾਲ ਸਾਂਝ ਰੱਖੀਏ।